ਡੈਮ ਦੇ ਵਿੱਚ ਲਗਾਤਾਰ ਪਾਣੀ ਵਧਣ ਤੋਂ ਬਾਅਦ ਸੱਤੇ ਗੇਟ ਖੋਲ੍ਹੇ ਗਏ ਸਨ, ਜਿਸ ਦਾ ਪਾਣੀ ਦਾ ਪੱਧਰ ਜਿਹੜਾ ਸੀ ਰਾਵੀ ਦੇ ਵਿੱਚ ਲਗਾਤਾਰ ਵਧ ਗਿਆ ਸੀ, ਜਿਸ ਦੇ ਕਾਰਨ ਸੁਜਾਨਪੁਰ, ਬਮਿਆਲ ਅਤੇ ਨਰੋਟ ਜੈਮਲ ਸਿੰਘ ਦੇ ਵਿੱਚ ਕਾਫੀ ਪਾਣੀ ਦੇਖਣ ਨੂੰ ਮਿਲਿਆ। ਲਗਾਤਾਰ ਸਾਰੇ ਪਾਸੇ ਪਾਣੀ ਹੀ ਪਾਣੀ ਹੋ ਗਿਆ। ਹੁਣ ਇਸ ਪਾਣੀ ਦੇ ਗੇਟ ਦੇ ਵਿੱਚ ਇਸ ਪਾਣੀ ਦੀ ਭੇਟ ਜਿਹੜਾ ਹੈ ਹੈਂਡ ਵਰਕਸ ਦਾ ਇੱਕ ਗੇਟ ਜਿਹੜਾ ਆ ਗਿਆ ਹੈ। ਗੇਟ ਡਿੱਗਣ ਤੋਂ ਬਾਅਦ ਜਿਹੜੇ ਹੈ, ਜਿਹੜੇ ਗੱਲ ਕਰੀਏ ਲਖਨਪੁਰ ਦੀ, ਤਾਂ ਲਖਨਪੁਰ ਦੀ ਸਾਈਡ ਦੇ ਵਿੱਚ ਇਸ ਗੇਟ ਦੇ ਨਾਲ ਦੇ ਇੱਕ ਜਗ੍ਹਾ ਦੇ ਉੱਪਰ 50 ਦੇ ਕਰੀਬ ਜਿਹੜੇ ਹੈ ਕਰਮਚਾਰੀ ਫਸ ਗਏ ਸੀ, ਜਿਨ੍ਹਾਂ ਨੂੰ ਆਰਮੀ ਅਤੇ ਏਅਰ ਫੋਰਸ ਦੇ ਵੱਲੋਂ Helicopter ਦੇ ਨਾਲ ਰੈਸਕਿਊ ਕੀਤਾ ਗਿਆ। ਅਤੇ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਇੱਕ ਜਿਹੜਾ ਕਰਮਚਾਰੀ ਹੈ ਉਹ ਇਸ ਮੌਕੇ ਤੇ ਲਾਪਤਾ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਗੇਟ ਦੇ ਰਾਹੀਂ ਜਿਹੜਾ ਗੇਟ ਇੱਕ ਟੁੱਟ ਗਿਆ ਸੀ ਹੈਡਵਰਕਸ ਦਾ, ਜੋ ਕਿ ਪਾਣੀ ਦੇ ਵਿੱਚ ਡਿੱਗਿਆ ਹੋਇਆ ਹੈ। ਸਾਹਮਣੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਲਗਾਤਾਰ ਪਾਣੀ ਦਾ ਪੱਧਰ ਵਧਣ ਦੇ ਕਾਰਨ ਪਠਾਨਕੋਟ ਦੇ ਵਿੱਚ ਕਈ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਪਰ ਉੱਥੇ ਹੀ ਜਿਹੜੇ 50 ਦੇ ਕਰੀਬ ਜਿਹੜੇ ਕਰਮਚਾਰੀ ਇਸ ਪਾਣੀ ਦੀ ਭੇਟ ਦੇ ਨਾਲ ਫਸ ਗਏ ਸੀ ਅਤੇ ਇੱਕ ਕਰਮਚਾਰੀ ਲਾਪਤਾ ਹੈ, ਜਿਨ੍ਹਾਂ ਦਾ ਆਰਮੀ ਅਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਰੈਸਕਿਊ ਕੀਤਾ ਗਿਆ ਅਤੇ ਇੱਕ ਦੀ ਭਾਲ ਜਿਹੜੀ ਆ ਉਹ ਜਾਰੀ ਹੈ। ਲਗਾਤਾਰ ਜਿਹੜੇ ਕਰਮਚਾਰੀ ਹੈ ਉਹਨਾਂ ਨੂੰ Helicopter ਦੀ ਮਾਧਿਅਮ ਦੇ ਨਾਲ ਉਸ ਇਲਾਕੇ ਤੋਂ ਕੱਢ ਕੇ ਸੇਫ ਜਗ੍ਹਾ ਤੇ ਪਹੁੰਚਾਇਆ ਗਿਆ ਹੈ। Jagbani ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।